ਨਸ਼ਾ ਖਿਲਾਫ ਚੱਲ ਰਹੀ ਮਹਿੰਮ ਦੇ ਤਹਿਤ ਪੰਜਾਬ ਪੁਲਿਸ ਅਤੇ ਜੇਲ੍ਹ ਵਿਭਾਗ ਵੱਲੋਂ ਕੱਲ ਇੱਕ ਜਿਹੜਾ ਦੋਸ਼ੀ ਜਗਦੀਪ ਸਿੰਘ ਜਿਹੜਾ ਕਿ ਜੇਲ੍ਹਵਾਟਰ ਦੇ ਤੌਰ ਦੇ ਉੱਤੇ ਆਪਣੀ ਡਿਊਟੀ ਕਰ ਰਿਹਾ ਸੀਗਾ ਉਸ ਦੇ ਕੋਲੋਂ ਨਸ਼ੀਲਾ ਪਦਾਰਥ ਬਰਾਮਦ ਹੋਣ ਤੇ ਜੇਲ੍ਹ ਪੁਲਿਸ ਨੇ ਜਿਹੜਾ ਜ਼ਿਲ੍ਹਾ ਪੁਲਿਸ ਨੂੰ ਇਨਫਾਰਮ ਕੀਤਾ ਜਿਸ ਤੇ ਮਕਦਮਾ ਨੰਬਰ 618325 ਜਿਹੜਾ ਦਰਜ ਕੀਤਾ ਗਿਆ ਇਹ ਜਿਹੜਾ ਦੋਸ਼ੀ ਕੋਲੋਂ ਇਸ ਕੋਲੋਂ ਕਾਫੀ ਮਾਤਰਾ ਦੇ ਵਿੱਚ ਜਿਹੜੀਆਂ ਨਸ਼ੀਲੀਆਂ ਗੋਲੀਆਂ ਕਰੀਬ 650 ਦੇ ਕਰੀਬ ਨਸ਼ੀਲੀਆਂ ਗੋਲੀਆਂ ਇੱਕ ਕੋਤ ਨਸ਼ੀਲਾ ਪਾਊਡਰ ਤੇ ਪਲਾਸਟੀ ਜਿਹੜੀ ਆ ਕੋਈ ਕੈਸ਼ ਇਸ ਦੇ ਕੋਲੋਂ ਬਰਾਮਦ ਹੋਇਆ ਹੈ ਜਿਸ ਦੋਸ਼ੀ ਜਗਦੀਪ ਸਿੰਘ ਅਤੇ ਇੱਕ ਸ਼ਾਂਤ ਕੁਮਾਰ ਇਸ ਦੇ ਖਿਲਾਫ ਜਿਹੜਾ ਸਾਡੇ ਵੱਲੋਂ ਮਕਦਮਾ ਨੰਬਰ 68 ਦਰਜ ਕੀਤਾ ਗਿਆ ਹੈ ਇਸ ਮਕਦਮਾ ਨੂੰ ਦਰਜ ਕਰਕੇ ਇਹ ਦੋਸ਼ੀ ਦੀ ਜਿਹੜੀ ਇਸ ਦੇ ਵਿੱਚ ਅਰੈਸਟ ਪਾ ਲਈ ਗਈ ਹੈ ਜਿਹੜਾ ਦੂਸਰਾ ਦੋਸ਼ੀ ਆਸ ਨੂੰ ਪ੍ਰੋਟੈਕਸ਼ਨ ਵੰਡ ਤੇ ਲਿਆ ਕੇ ਉਸ ਦੀ ਵੀ ਅਰੈਸਟ ਪਾਈ ਜਾਏਗੀ ਇਸ ਦੇ ਵਿੱਚ ਜਿਹੜਾ ਨੈਕਸਸ ਜਿਹੜਾ ਚੱਲ ਰਿਹਾ ਵਾ ਥੋਰਲੀ ਇਨਵੈਸਟੀਗੇਟ ਕੀਤਾ ਜਾਵੇਗਾ ਤੇ ਇਹ ਕਿੰਨਾ-ਕਿੰਨਾ ਨੂੰ ਸਪਲਾਈ ਕਰਦਾ ਸੀ ਤੇ ਕਿੰਨਾ ਕੋ ਲੈ ਕੇ ਆਉਂਦਾ ਸੀਗਾ ਉਸ ਸੰਬੰਧੀ ਵੀ ਜਿਹੜਾ ਇਸ ਤੇ ਥੋਰਲੀ ਇਨ ਇਸ ਤੋਂ ਇਲਾਵਾ ਪਿਛਲੇ ਸਮੇਂ ਦੌਰਾਨ ਪਿਛਲੇ 1-1 225 ਤੋਂ ਅਲੱਗ-ਅਲੱਗ ਮੁਕਦਮੇ ਜਿਹੜੇ ਦਰਦ ਵਿੱਚ ਸੀ ਉਸ ਦੇ ਵਿੱਚ ਕਰੀਬ 350 ਦੇ ਕਰੀਬ ਜਿਹੜੀਆਂ ਦੋਸ਼ੀਆਂ ਦੀ ਜਿਹੜੇ ਜੇਲ੍ਹ ਦੇ ਵਿੱਚ ਜੇਲ੍ਹ ਨਾਲ ਰਿਲੇਟਡ ਦੋਸ਼ੀ ਸੀਗੇ ਉਹਨਾਂ ਦੀਆਂ ਰੈਸਟਾਂ ਸਾਡੇ ਵੱਲੋਂ ਪਾਈਆਂ ਗਈਆਂ ਨੇ ਇਸ ਦੇ ਵਿੱਚ ਐਨਡੀਪੀਐਸ ਦੇ ਵੀ 8 ਮੁਕਦਮੇ ਸਰਸੇ ਦੇ ਨਾਲ ਜਿਹੜੇ ਦਰਜ ਕੀਤੇ ਗਏ ਨੇ ਜਿਸ ਦੇ ਵਿੱਚ 15 ਦੇ ਕਰੀਬ ਦੋਸ਼ੀਆਂ ਦੀ ਗ੍ਰਿਫਤਾਰੀ ਕੀਤੀ ਗਈ ਹੈ ਜਿਹੜੀ ਇਹ ਨਸ਼ੇ ਦੇ ਉੱਤੇ ਜਿਹੜੀ ਇਹ ਚੀਜ਼ ਜਿਹੜੀ ਬ੍ਰਾਹਮਤ ਹੋਈ ਹੈ ਇਸ ਨੂੰ thoroughly investigate ਕੀਤਾ ਜਾਵੇਗਾ ਤੇ ਜਿਹੜਾ ਜਿਹੜਾ ਇਸ ਦੇ ਵਿੱਚ ਦੋਸ਼ੀ ਹੋਵੇਗਾ ਉਸ ਦੇ ਕਾਨੂੰਨ ਖਿਲਾਫ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਵੇਗੀ